ਕੋਲ, ਸ਼ਾਹਜਹਾਂ ਵਰਗਿਆਂ ਕੋਲ। ਇਹ ਤੇ ਹੈ ਨਹੀਂ ਵੀ ਉਹ ਤੁਸੀਂ ਆਖੋ ਜੀ ਸੋਨਾ ਚਾਂਦੀ ਉਹਨਾਂ ਕੋਲ ਸੀ, ਸੋਨਾ ਤਾਂ ਨਹੀਂ ਕੋਈ ਖਾ ਸਕਦਾ, ਹੀਰੇ ਤਾਂ ਨਹੀਂ ਖਾ ਸਕਦਾ ਕੋਈ। ਖਾਣੀ ਤਾਂ ਆਖਰ ਬੰਦੇ ਨੇ ਰੋਟੀ ਉਹ ਹੁੰਦੀ ਹੈ, ਪ੍ਰਸ਼ਾਦਾ ਹੀ ਛਕਣਾ। ਤੇ ਫਿਰ ਗੱਲ ਕੀ ਹੈ ਕਿ ਹੁਣ ਫਿਰ ਜੇ ਇੰਨੀ ਵਧੀਆ ਜ਼ਿੰਦਗੀ ਹੈ, ਜੇ ਨਜ਼ਰੀਏ ਨਾਲ ਦੇਖੀਏ, ਤੇ ਫਿਰ ਭਟਕਣਾ ਕਿਉਂ ਹੈ? ਇਹੀ ਚੀਜ਼ ਤਾਂ ਗੁਰੂ ਜੀ ਕਹਿ ਰਹੇ, ਕਹਿੰਦੇ ਅਨਕ ਰੰਗ ਮਾਇਆ ਕੇ ਚਿਤਵਤ। ਇਹ ਰੰਗ ਬਸ ਬਦਲ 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 ਚੀਜ਼ਾਂ ਆਈ ਜਾਂਦੀਆਂ, ਆਈ ਜਾਂਦੀਆਂ, ਆਈ ਜਾਂਦੀਆਂ। ਉੱਧਰ ਨੂੰ ਫਸਿਆ, ਉੱਧਰ ਨੂੰ ਇਹ ਹੋ ਗਿਆ, ਫਿਰ ਚਿਤਵੀ ਜਾਂਦਾ। ਕਬਹੂ ਨਾ ਸਿਮਰੈ ਸਾਰੰਗ ਪਾਨੀ। ਗੁਰੂ ਜੀ ਕਹਿੰਦੇ ਨਾਮ ਨਹੀਂ ਜਪਦਾ, ਨਾਮ ਵਾਲੇ ਪਾਸੇ ਨਹੀਂ ਲੱਗਦਾ। ਜੇ ਇਹਨੂੰ ਕਹੀਏ ਵੀ ਜਪੋ ਨਾ, ਉਧਰ ਨੂੰ ਨਹੀਂ ਸਿਮਰਨਾ ਚਾਹੀਦਾ। ਆਓ ਲਾਈਏ ਦੋ ਮਿੰਟ। ਵਾਹਿਗੁਰੂ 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 ਵਾਹਿਗੁਰੂ। ਫੋਨ ਬੰਦ ਰੱਖਿਆ ਕਰੋ ਭਾਈ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪਿਆ ਕਰੋ, ਇਹ ਬਹੁਤ ਲਾਹੇ ਦੀ ਘੜੀ ਹੈ ਇਹ। ਲੈ ਲਓ ਲਾਹਾ ਜ਼ਿੰਦਗੀ ਦਾ, ਮੁੜ ਕੇ ਹੱਥ ਨਹੀਂ ਲੱਭਣੇ। ਗਵਾਚ ਗਏ ਨਾ ਜਦੋਂ ਲਾਲ, ਫਿਰ ਕਿਸੇ ਕੀਮਤ ਤੇ ਮੁੱਲ ਨਹੀਂ ਮਿਲਣੇ ਸਵਾਸ। ਸ਼ੁਕਰ ਕਰਿਆ ਕਰੋ ਦਾਤੇ ਦਾ, ਪ੍ਰਮਾਤਮਾ ਦਾ, ਗੁਰੂ ਦਾ ਵੀ, ਪ੍ਰਮਾਤਮਾ ਵਾਹਿਗੁਰੂ ਤੇਰਾ ਸ਼ੁਕਰ ਇਹ ਘੜੀ ਸਾਨੂੰ ਮਿਲ ਗਈ। ਸਰੀਰ ਦਾ ਕੀ ਆ, ਮਾੜਾ ਜਿਹਾ ਢਿੱਲਾ ਮੱਠਾ ਹੋ ਜਾਏ, ਕਿੰਨੇ ਹੀ ਦਿਨ ਫਿਰ ਠੀਕ ਨਹੀਂ ਪੈਂਦਾ, ਸਤਸੰਗ ਵੀ ਛੁੱਟ ਜਾਂਦੀ, ਕਈ ਕੁਛ ਹੋ ਜਾਂਦਾ। ਗੁਰੂ ਨੇ ਜੇ ਸਾਨੂੰ ਸੰਗਤ ਦਾ ਮੌਕਾ ਦਿੱਤਾ ਹੈ, ਅਸੀਂ ਪਹੁੰਚ ਰਹੇ ਹਾਂ, ਸ਼ੁਕਰਾਨਾ ਕਰੋ, ਨਾਮ ਜਪੋ। ਵਾਹਿਗੁਰੂ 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 ਵਾਹਿਗੁਰੂ।
ਕਹਿੰਦੇ ਰਹਾਓ, ਵਿਸ਼ਰਾਮ ਦੇ ਕੇ ਸਮਝਾ ਰਹੇ, ਕਹਿੰਦੇ ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ। ਜਿਹੜਾ ਤੂੰ ਘਰ ਸਮਝਦਾ ਨਾ ਵੀ ਇਹ ਬਸ ਆਹੀ ਮੇਰਾ ਘਰ ਹੈ, ਬਸ ਇੱਥੇ ਹੀ ਰਹਿਣਾ। ਕਹਿੰਦੇ ਪਤਾ ਹੈ ਕਿਵੇਂ ਹੈ? ਕਹਿੰਦੇ ਜੀ ਕਿਵੇਂ? ਦਰੁਮ ਕੀ ਛਾਇਆ, ਦਰੁਮ ਰੁੱਖ ਨੂੰ ਕਹਿੰਦੇ, ਪਰਛਾਵਿਆਂ ਦੀ, ਰੁੱਖਾਂ ਦੇ ਪਰਛਾਵੇਂ ਜਾਂ ਰੁੱਖਾਂ ਦੀ ਛਾਂ ਕਿੰਨਾ ਕੁ ਸਮਾਂ ਠਹਿਰ ਸਕਦੀ? ਬਦਲ ਜਾਂਦੀ ਨਾ, ਛਾਂ ਬਦਲ ਜਾਂਦੀ। ਸਵੇਰੇ ਜੇ ਕਿਤੇ ਹੋਰ ਹੁੰਦੀ, ਦਸ ਕੁ ਵਜਦਿਆਂ ਨੂੰ, ਦੋ ਕੁ ਵਜਦੇ ਨੂੰ ਕਿਤੇ ਹੋਰ ਹੁੰਦੀ, ਚਾਰ ਪੰਜ ਵਜਦਿਆਂ ਨੂੰ ਛਾਂ ਢਲ ਜਾਂਦੀ। ਗੁਰੂ ਜੀ ਕਹਿੰਦੇ ਜਿਵੇਂ ਰੁੱਖ ਦੀ ਛਾਂ ਢਲਦੀ ਹੈ ਔਰ ਰਾਤ ਹੋਈ ਤੇ ਫਿਰ ਉਹ ਨਹੀਂ ਦਿਸਦੀ, ਇਉਂ ਹੀ ਜਿਹੜੇ ਘਰ-ਬਾਰ ਪਦਾਰਥ ਨੇ, ਇਹ ਜੋ ਕੁਛ ਵੀ ਹੈ, ਇਹਨਾਂ ਦੀ ਵੀ ਇਉਂ ਹੀ ਇੱਕ ਮਿਆਦ ਹੈ ਬਸ। ਕਈ ਬੰਦੇ ਐਸੇ ਆਪਣੀ ਜ਼ਿੰਦਗੀ 'ਚ ਬੈਠੇ ਆ ਜਿਨ੍ਹਾਂ ਨੇ ਆਪਣੇ ਹੱਥੀਂ ਪਹਿਲਾਂ ਘਰ ਬਣਾਇਆ, ਬਜ਼ੁਰਗਾਂ ਦੇ ਢੱਠ ਕੇ ਫਿਰ ਆਪ ਬਣਾਇਆ, ਫਿਰ ਉਹ ਵੀ ਪੁਰਾਣੇ ਹੋ ਗਏ, ਫਿਰ ਨਿਆਣਿਆਂ ਨੇ ਉਹ ਵੀ ਢਾਹ ਤੇ ਨਵੇਂ ਬਣਾ ਲਏ। ਜਦੋਂ ਮਾਪਿਆਂ ਨੇ ਬਣਾਇਆ ਸੀ ਉਹ ਵੀ ਚਾਵਾਂ ਨਾਲ ਬਣਾਇਆ ਸੀ, ਤੁਸੀਂ ਬਣਾਇਆ ਚਾਅ ਨਾਲ ਬਣਾਇਆ। ਇੱਕ ਮੈਂ ਤਾਂ ਕਿਹਾ ਜ਼ਿੰਦਗੀ 'ਚ ਬੰਦਾ ਇੱਕੋ ਹੀ ਇੱਕੋ ਵਾਰੀ ਬਣਾਉਂਦਾ ਅਸਲ 'ਚ ਘਰ। ਵਪਾਰੀ ਵਪੂਰੀ ਜਿਹੜੇ ਵੇਚਣ ਵੂਚਣ ਵਾਲੇ ਹੁੰਦੇ ਉਹ ਤਾਂ ਕਈ ਕਈ ਬਣਾਈ ਜਾਂਦੇ ਆ, ਉਹਨਾਂ ਦੇ ਅੰਦਰੋਂ ਉਹ ਅਹਿਸਾਸ ਹੀ ਮਰ ਜਾਂਦਾ। ਆਮ ਬੰਦਾ ਇੱਕ ਵਾਰੀ ਬਣਾ ਲਵੇ ਬਥੇਰਾ। ਚਾਲੀ ਕੁ ਸਾਲ ਦੀ ਉਮਰ ਤੱਕ ਜੇ ਘਰ ਬੰਦੇ ਦਾ ਬਣ ਜਾਏ ਤਾਂ ਠੀਕ ਹੈ, ਇੰਨੀ ਕੁ ਉਮਰ 'ਚ ਬਣ ਜਾਣਾ ਚਾਹੀਦਾ, ਬਣਾ ਲਵੇ, ਲੈ ਲਵੇ, ਕੁਛ ਵੀ ਹੋਵੇ। ਉਦੋਂ ਬਾਅਦ ਵਾਲਾ ਜਿਹੜਾ ਸਮਾਂ ਬੱਚਿਆਂ ਦਾ ਹੁੰਦਾ ਫਿਰ, ਕਿਉਂਕਿ ਜਦੋਂ ਬੰਦੇ ਦੀ ਉਮਰ ਚਾਲੀ ਸਾਲ ਦੀ ਹੈ ਤਾਂ ਇਉਂ ਲਾ ਕੇ ਚੱਲੋ ਵੀ ਉਹਦੇ ਬੱਚੇ ਉਸ ਟਾਈਮ ਪੰਦਰਾਂ ਸਾਲ ਦੇ, ਚੌਦਾਂ ਸਾਲ ਦੇ, ਤੇਰਾਂ ਸਾਲ ਦੇ ਇੱਦਾਂ ਹੋਣਗੇ। ਅਤੇ ਫੇਰ ਉਹ ਉਦੋਂ ਬਾਅਦ ਫੇਰ ਪੰਗਾ ਲੈ ਕੇ ਖੜ੍ਹ ਜੇ ਪੰਜਾਹਾਂ ਦੀ, ਸੱਠਾਂ ਦੀ, ਸੱਤਰ ਸਾਲਾਂ ਦੀ ਉਮਰ 'ਚ, ਉਹਦੀ ਮੂਰਖਤਾ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਬੰਦਿਆਂ ਨੂੰ ਹਾਰਟ ਹੁੰਦੀ ਗੱਲ, ਉਹਦੀ ਆਪਣੀ ਸਮਝ ਹੈ ਜਿੰਨੀ ਕੁ ਵਰਤਦਾ।
ਮੈਂ ਜਿਹੜੀ ਬੇਨਤੀ ਕੀਤੀ ਵੀ ਚੱਲ ਆਪਾਂ ਇੱਕੋ ਹੀ ਲਾ ਲਈਏ, ਪਹਿਲਾਂ ਮਾਪਿਆਂ ਨੇ ਬਣਾਇਆ ਉਹ ਆਪਣੇ ਟਾਈਮ 'ਚ ਉਹ ਪੁਰਾਣਾ ਹੋ ਗਿਆ, ਵਰਤਿਆ ਉਹ ਵੀ, ਆਪਾਂ ਬਣਾਇਆ ਆਪਣੇ ਵਹਿੰਦਿਆਂ ਵਹਿੰਦਿਆਂ ਆਪਣੇ ਬੱਚਿਆਂ ਦੇ ਟਾਈਮ ਨੂੰ ਉਹ ਵੀ ਪੁਰਾਣਾ ਹੋ ਗਿਆ, ਉਹਨਾਂ ਨੇ ਬਣਾ ਲਿਆ। ਆਪਣੇ ਹਿੰਦੁਸਤਾਨ ਵਿੱਚ ਤੇ ਕਈ ਵਾਰੀ ਇੱਦਾਂ ਚੱਲ ਜਾਂਦਾ ਵੀ ਦੋ ਦੋ ਪੀੜ੍ਹੀਆਂ ਵਰਤ ਜਾਂਦੀਆਂ ਘਰਾਂ ਨੂੰ। ਵਾਹਿਗੁਰੂ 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 ਵਾਹਿਗੁਰੂ। ਹਿੰਦੁਸਤਾਨ ਵਿੱਚ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਵੀ ਘਰ ਦੇ ਹਿਸਾਬ ਨਾਲ ਬਣਿਆ ਹੋਵੇ, ਵੱਡਾ ਬਣਿਆ ਹੋਵੇ, ਹਵੇਲੀ ਹੋਵੇ, ਉਹਨੂੰ ਵਰਤ ਜਾਂਦੀਆਂ, ਖੁੱਲ੍ਹਾ ਬਣਿਆ ਹੋਵੇ। ਵਿਦੇਸ਼ਾਂ 'ਚ ਐਸਾ ਨਹੀਂ ਹੁੰਦਾ, ਇੱਕ ਪੀੜ੍ਹੀ ਬਸ ਵਰਤਦੀ ਘਰ ਜੇ ਨੂੰ, ਮੁੜ ਕੇ ਉਹਦੀਆਂ ਲੱਕੜਾਂ ਜਿਹੀਆਂ ਦੇ ਬਣਦੇ ਆ, ਫਿਰ ਦੂਜੀ ਪੀੜ੍ਹੀ ਆਪਣਾ ਨਵਾਂ ਬਣਾਉਂਦੀ ਹੈ। ਅਠਾਰਾਂ ਸਾਲਾਂ ਤੋਂ ਬਾਅਦ ਕਹਿ ਦਿੰਦੇ ਆ ਵੀ ਆਪਣਾ ਪਾਓ ਬਈ, ਬਹੁਤੇ ਪਾਉਂਦੇ ਬਹੁਤੇ ਪਾਉਂਦੇ ਹੀ ਨਹੀਂ। ਮਤਲਬ ਮੈਂ ਜਿਹੜੀ ਤੁਹਾਨੂੰ ਬੇਨਤੀ ਕਰ ਰਿਹਾ ਵੀ ਘਰ ਜਿਹਨੂੰ ਅਸੀਂ ਮਤਲਬ ਘਰ ਨੂੰ ਐ ਬੰਨ੍ਹ ਕੇ ਖੜ੍ਹ ਗਏ ਰੱਸੇ ਨਾਲ, ਇਹ ਗੁਰੂ ਜੀ ਕਹਿੰਦੇ ਰੁੱਖ ਦੀ ਛਾਂ ਹੈ, ਜਿਹਨੂੰ ਤੁਸੀਂ ਬਹੁਤ ਵੱਡੀ ਪ੍ਰਾਪਤੀ ਸਮਝ ਲਿਆ। ਠੀਕ ਹੈ, ਬੰਦੇ ਕੋਲ ਹੋਣਾ ਚਾਹੀਦਾ। ਤਿੰਨ ਬੇਸਿਕ ਨੀਡ ਨੇ ਬੰਦੇ ਦੀਆਂ, ਪ੍ਰਸ਼ਾਦਾ ਚਾਹੀਦਾ ਹੈ, ਸਰੀਰ ਢੱਕਣ ਲਈ ਕੱਪੜਾ ਚਾਹੀਦਾ ਹੈ ਤੇ ਸਿਰ ਛਪਾਉਣ ਲਈ ਛੱਤ ਚਾਹੀਦੀ ਹੈ। ਰੋਟੀ, ਕੱਪੜਾ ਤੇ ਮਕਾਨ ਆਮ ਕਹਿੰਦੇ ਆ, ਪਰ ਆਤਮਿਕ ਜਿਹੜੀ ਲੋੜ ਹੈ ਉਹ ਆਮ ਇਹਨਾਂ ਚੀਜ਼ਾਂ 'ਚ ਗਿਣੀ ਨਹੀਂ ਜਾਂਦੀ। ਸਭ ਤੋਂ ਵੱਡੀ ਲੋੜ ਹੈ ਨਾਮ, ਨਾਮ ਹੈ ਸਭ ਤੋਂ ਵੱਡੀ ਲੋੜ। ਜਦੋਂ ਤੋਂ ਜੰਮਿਆ ਉਦੋਂ ਤੋਂ ਨਾਮ। ਭਗਤਾਂ ਦਾ ਜੀਵਨ ਪੜ੍ਹੋਗੇ ਕਈ ਵਾਰੀ ਰੋਟੀ ਵੀ ਨਹੀਂ ਮਿਲੀ, ਭਗਤ ਇੱਦਾਂ ਦੇ ਹੋਏ ਕਈ ਵਾਰੀ ਭੁੱਖਾ ਰਹਿਣਾ ਪਿਆ, ਨਾਮ ਨਹੀਂ ਛੱਡਿਆ। ਕਈ ਵਾਰੀ ਕੱਪੜੇ ਦੀ ਵੀ ਥੁੜ ਰਹੀ, ਫਿਰ ਵੀ ਨਾਮ ਜਪਦੇ ਰਹੇ। ਕਈ ਵਾਰੀ ਘਰ ਵੀ ਨਹੀਂ ਸੀ। ਰਵਿਦਾਸ ਜੀ ਛੱਪੜੀ 'ਚ ਕਿੰਨਾ ਸਮਾਂ ਰਹਿੰਦੇ ਰਹੇ, ਕਬੀਰ ਜੀ ਰਹਿੰਦੇ ਰਹੇ। ਬਾਅਦ ਵਿੱਚ ਜਾ ਕੇ ਰਵਿਦਾਸ ਜੀ ਨੂੰ ਕਿਸੇ ਪ੍ਰੇਮੀ ਨੇ, ਪੈਸਾ ਸੀਗਾ ਉਹਦੇ ਕੋਲ, ਗੁਰੂ ਨੇ ਉਹਦੇ ਦਿਲ 'ਚ ਤਰਸ ਪਾਇਆ ਵੀ ਇਹਨੂੰ ਵੀ ਚਾਹੀਦੀ ਹੈ ਛੱਤ ਤੇ, ਉਹਨੂੰ ਬਣਾ ਕੇ ਦਿੱਤਾ ਘਰ। ਪਹਿਲਾਂ ਤਾਂ ਇੱਦਾਂ ਹੀ ਰਹਿੰਦੇ ਰਹੇ, ਪਰ ਸਭ ਨਾਲੋਂ ਵੱਡੀ ਚੀਜ਼ ਸੀ ਜਿਹੜੀ, ਉਹ ਚੀਜ਼ ਸੀ ਨਾਮ। ਦੁਨਿਆਵੀ ਬੋਲਚਾਲ ਵਿੱਚ ਇਹ ਚੀਜ਼ ਹੈ ਨਹੀਂ। ਗੁਰੂ ਜੀ ਕਹਿੰਦੇ ਤੂੰ ਜਿਹੜੀਆਂ ਚੀਜ਼ਾਂ ਨਾਲ ਬੰਨਿਆ ਬੈਠਾ, ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ, ਤੂੰ ਇਹਨੂੰ ਨਿਸ਼ਚਲ ਸਮਝੀ ਬੈਠਾ, ਇਹਦੇ ਨਾਲ ਆਪਣੇ ਆਪ ਨੂੰ ਬੰਨੀ ਬੈਠਾ, ਇਹ ਰੁੱਖ ਦੀ ਛਾਇਆ।
ਕਾਲ ਕੈ ਫਾਂਸ ਸਕਤ ਸਰ ਸੰਧਿਆ। ਕਹਿੰਦੇ ਕਾਲ ਦੀ ਫਾਹੀ 'ਚ ਤੂੰ ਫਸਿਆ ਪਿਆ ਤੇ ਮੌਤ ਤੇਰੇ ਵੱਲ ਆ ਰਹੀ ਹੈ, ਭੱਜੀ ਆ ਰਹੀ ਹੈ, ਦੌੜੀ ਆ ਰਹੀ ਹੈ। ਕਾਲ ਬਿਆਲ, ਕਾਲ ਰੂਪੀ ਬਿਆਲ ਸੱਪ, ਇਹ ਸਿਰ ਪਰਿਓ ਡੋਲੈ ਮੁਖ ਪਸਾਰੈ ਨੀਤ। ਮੌਤ ਦਾ ਸੱਪ ਤੇਰੇ ਸਿਰ ਤੇ ਐ ਖੜਾ ਤੇ ਮੂੰਹ ਟੱਡੀ ਖੜਾ। ਕਾਲ ਅਹੇਰੀ ਫਿਰੈ ਬੱਧਕ ਜਿਉ। ਕਬੀਰ ਜੀ ਨੇ ਇਹਨੂੰ ਹੋਰ ਤਰੀਕੇ ਆਖਿਆ, ਕਾਲ ਦਾ ਸ਼ਿਕਾਰੀ ਤੇਰੇ ਸਿਰ ਤੇ ਖੜਾ ਹੈ ਤੀਰ ਛੱਡਣ ਨੂੰ। ਕਾਲ ਕੈ ਫਾਂਸ, ਮੌਤ ਦੀ ਫਾਹੀ ਪਈ ਹੋਈ ਆਪਣੇ ਵੱਲ ਖਿੱਚ ਰਹੀ, ਸਕਤ ਸਰ ਸੰਧਿਆ। ਮਾਇਆ ਨੇ ਤੇਰੇ ਵੱਲ ਤੀਰ ਖਿੱਚ ਰੱਖਿਆ ਤੇ ਮਾਇਆ ਤੈਨੂੰ ਤੀਰ ਮਾਰ ਰਹੀ ਹੈ, ਪਿੱਛੋਂ ਤੈਨੂੰ ਮੌਤ ਰੱਸਾ ਪਾ ਕੇ ਆਪਣੇ ਵੱਲ ਖਿੱਚ ਰਹੀ ਹੈ ਤੇ ਮਾਇਆ ਤੇਰੇ ਐਸੇ ਤੀਰ ਮਾਰ ਦਿੱਤੇ ਮੋਹ ਦੇ, ਲਾਲਚ ਦੇ, ਲੋਭ ਦੇ, ਕ੍ਰੋਧ ਦੇ, ਹੰਕਾਰ ਦੇ, ਵਿਕਾਰਾਂ ਦੇ, ਤੈਨੂੰ ਚੇਤੇ ਨਹੀਂ ਆਉਣ ਦੇ ਰਹੀ ਕਿ ਇਹ ਤਾਂ ਜਾ ਰਿਹਾ ਸਮਾਂ ਤਾਂ, ਇਹ ਤਾਂ ਜਾ ਰਿਹਾ। ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ। ਇਹ ਤੇ ਹਰ ਘੜੀ ਹਰ ਪਲ ਲੰਘਦਾ ਜਾ ਰਿਹਾ, ਇਹ ਨਹੀਂ ਸਮਝ ਲੱਗ ਰਹੀ ਕਹਿੰਦੇ। ਬਾਲੂ ਕਿਨਾਰਾ ਤਰੰਗ ਮੁਖ ਆਇਆ। ਕਿੰਨੀਆਂ ਉਦਾਹਰਨਾਂ ਹੀ ਨੇ ਇਸ ਸ਼ਬਦ 'ਚ। ਉਦਾਹਰਨ ਹੋਰ ਇੱਕ ਦੇ ਦਿੱਤੀ, ਕਹਿੰਦੇ ਜਿਵੇਂ ਰੇਤੇ ਦਾ ਕੰਢਾ, ਬਾਲੂ ਰੇਤੇ ਨੂੰ ਕਹਿ ਦਿੰਦੇ ਆ, ਇੱਧਰ ਯੂਪੀ 'ਚ, ਬਿਹਾਰ 'ਚ ਬਾਲੂ ਸ਼ਬਦ ਵਰਤਦੇ ਆ। ਗੁਰੂ ਤੇਗ ਬਹਾਦਰ ਜੀ ਨੇ ਵੀ ਵਰਤਿਆ, ਜਿਉਂ ਬਾਲੂ ਕੀ ਭੀਤ। ਭੀਤ ਕੰਧ ਨੂੰ ਕਹਿੰਦੇ, ਬਾਲੂ ਰੇਤੇ ਨੂੰ ਕਹਿੰਦੇ। ਇੱਥੇ ਵੀ ਬਾਲੂ ਕਿਨਾਰਾ, ਰੇਤੇ ਦਾ ਕੰਢਾ ਹੋਵੇ।